ਕੀ ਹੋ ਗਿਆ? ਤਕਲੀਫ ਮੰਨਦੀ ਆ ਗਾਂ ਦੀ, ਉਹਨੂੰ ਪਤਾ ਨਹੀਂ ਕੀ ਹੋ ਗਿਆ ਅੱਖ ਨੂੰ।
ਆ ਦੇ ਆਏ।
ਬੈਕ ਕੈਮਰੇ ਨਾਲ ਦਿਖਾਉਣੀ ਤੁਹਾਨੂੰ। ਇਹਨੂੰ ਘੁਮਾ ਲਓ ਉਧਰ।
ਸੋਚਿਆ ਸੋਚਿਆ ਇਹਦੇ ਕੋਲ
ਸੋਜਾ ਜਾਂ ਕੀ ਆ? ਚੱਲ ਨੀ ਮੱਝੇ ਜੇ ਪਰੇ ਲੈ ਮਾਰਦੀ ਆ।
ਮਾ ਮਾਸ ਹੈ ਸੇ ਉਹਦੀ ਬਾਤ ਆ ਦੇ ਅੱਜ ਹੋਇਆ ਤੜਕੇ ਦਾ ਸਹੀ ਸੀ।
ਆ ਇੱਧਰ ਨੂੰ ਘੁਮਾਓ। ਇਹ ਕੀ ਉਹ ਖੜੀ ਪੁੱਤ, ਇਹ ਕੀ ਹੋ ਗਿਆ? ਇੱਧਰਲੀ ਤਾਂ ਠੀਕ ਆ।
ਇਹਨੇ ਪੂੰਛੇ ਮਾਰੀ ਜੋ ਨਾ ਉਹ ਫਟ।
ਪੂੰਛ ਮਾਰਨ ਨਾਲ ਫਿਰ ਉਹ ਸੋਜਾ ਜਿਹਾ ਆ ਗਿਆ ਹਨਾ।
ਸੋਚਿਆ ਤਾਂ ਨਹੀਂ ਹਜੇ ਆਇਆ, ਮਾਸ ਉੱਤੇ ਨੂੰ ਉੱਠਿਆ ਤੇ
ਡਾਕਟਰ ਨੂੰ ਫੋਨ ਲੱਗਿਆ ਨਹੀਂ?
ਨਾ ਹੁਣ ਲੱਗੇ ਬਾਰੇ ਲਾ ਕੇ ਦੇਖੀ।
ਲਾ ਕੇ ਦੇਖੋ। ਹਾਏ ਤਕਲੀਫ ਹੋਊਗੀ, ਤਕਲੀਫ ਮੰਨਦੀ ਆ?
ਨਾ, ਹੁਣ ਤਾਂ ਨਿਗਾਹ ਵੀ ਠੀਕ ਆ।
ਹਾਂ ਹਾਏ ਠੀਕ ਆ। ਅਨਮੋਲਿਆ ਕੀ ਹੋ ਗਿਆ ਪੁੱਤ?
ਤਕਲੀਫ ਤਾਂ ਕੋਈ ਨਹੀਂ, ਆਹੀ ਮਾਸ ਵੀ ਹੱਥ ਨੂੰ ਹੋਇਆ।
ਪਤਾ ਨਹੀਂ ਕਾਹਤੇ ਆ। ਜਦ ਤਾਂ ਦੁਪਹਿਰੇ ਤਾਂ ਚੰਗੀ ਭਲੀ ਬੈਠੀ ਸੀ, ਜਾਂ ਮੈਂ ਇੱਥੇ ਗੋਹਾ ਗੋਹਾ ਮੋੜ ਕੇ ਗਈ ਆ। ਪਤਾ ਨਹੀਂ ਕੀ ਹੋਇਆ, ਇੱਕ ਪ੍ਰੋਬਲਮ ਹਟਦੀ ਹੈ ਇੱਕ ਖੜੀ, ਇੱਕ ਹਟਦੀ ਹੈ ਇੱਕ ਖੜੀ, ਟੈਨਸ਼ਨ ਬਣੀ ਹੋ ਰਹਿੰਦੀ ਹੈ। ਕੀ ਪਤਾ ਵਾਹਿਗੁਰੂ ਨੂੰ ਕੀ ਮਨਜ਼ੂਰ ਆ। ਚਲੋ ਕੋਈ ਗੱਲ ਨਹੀਂ, ਆਪੇ ਠੀਕ ਹੋ ਜੂ, ਵਾਹਿਗੁਰੂ ਨੇ ਕਰਨਾ ਸਾਰਾ ਕੁਝ, ਠੀਕ ਹੋ ਜੂਗੀ। ਡਾਕਟਰ ਨੂੰ ਫੋਨ ਲਾ ਕੇ ਦੇਖ ਲੈਂਦੇ ਫੇਰ। ਕੀ ਪਤਾ ਹੁਣ ਕੀ ਹੋਇਆ, ਪੂੰਛ ਪਾਂਛ ਮਾਰੀ ਹੋਣੀ ਆ ਨੇ ਮੱਝ ਨੇ। ਤੇ ਮੈਂ ਕੱਪੜੇ ਕੁੱਪੜੇ ਚੱਕਾਂ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਚ ਵਲੌਗਸ 'ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਤੇ ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ। ਤੇ ਹਾਂਜੀ, ਉਹ ਸੀਗੀ ਵੀਡੀਓ ਕੱਲ੍ਹ ਸ਼ਾਮ ਦੀ, ਤੇ ਅੱਜ ਹੁਣ ਚਾਰ ਤਰੀਕ ਮਾਰਨਿੰਗ ਦਾ ਟਾਈਮ ਆ। ਤੇ ਇਹ ਆਪਣੀ ਗਾਂ ਦੇ ਨਾ ਵਿਚਾਰੀ ਤੇ ਇਹ 'ਤੇ ਤਾਂ ਪਤਾ ਨਹੀਂ ਕੀ ਗਰੋਹ ਚੜ੍ਹਿਆ ਹੀ ਰਹਿੰਦਾ ਹੈ ਨਾ, ਸਮਝ ਨਹੀਂ ਲੱਗਦੀ ਹੈਗੀ, ਕਦੇ ਕੁਛ ਕਦੇ ਕੁਛ। ਇਹਨੂੰ ਤਾਂ ਪਤਾ ਨਹੀਂ ਰੱਬ ਨੇ ਇਹ ਇੱਕ ਇਹ ਅਤੇ ਇੱਕ ਮੈਂ, ਦੋਨੋਂ ਠੀਕ ਹੀ ਨਹੀਂ ਰਹਿੰਦੀਆਂ ਹੈਗੀਆਂ। ਅਤੇ ਇਹ ਵਿਚਾਰੀ ਆਪਣਾ ਘਰ ਤੋਰਦੀ ਆ ਹੈ ਨਾ। ਮੱਝ ਤੁਹਾਨੂੰ ਪਤਾ ਆਪਣੀ ਸੂਣ ਵਾਲੀ ਆ, ਇਹੋ ਦੁੱਧ ਦਿੰਦੀ ਆ ਹੈ ਨਾ। ਅਤੇ ਇਹਦੇ ਖੁਰ ਬਣਾਉਣ ਵਾਲੇ ਸੀਗੇ ਕਾਫੀ ਦਿਨਾਂ ਤੋਂ ਸਾਨੂੰ ਹੈ ਨਾ, ਖੁਰ ਬਣਾਉਣ ਵਾਲੇ ਦਾ ਨੰਬਰ ਹੀ ਨਹੀਂ ਸੀ ਮਿਲ ਰਿਹਾ। ਅਤੇ ਪਹਿਲਾਂ ਜਦੋਂ ਪਹਿਲਾਂ ਕਹਿੰਦੇ ਸੀਗੇ ਸਰਦੀਆਂ ਦੇ ਵਿੱਚ ਬਣਵਾ ਦਿੰਦੇ ਹਾਂ, ਉਦੋਂ ਫਿਰ ਡਰ ਗਏ ਹੈ ਨਾ ਵੀ ਸੂਣ ਵਾਲੀ ਆ, ਵੀ ਸਾਨੂੰ ਐਂ ਸੀਗਾ ਢਾਹ ਢੂਹ ਕੇ ਕੁਛ ਲੱਤਾਂ ਲੁੱਤਾਂ ਬੰਨ੍ਹ ਕੇ ਬਣਾਉਣਗੇ ਹੈ ਨਾ, ਅਸੀਂ ਤਾਂ ਨਹੀਂ ਬਣਵਾਏ। ਅਤੇ ਹੁਣ ਵੀ ਸੂਈ ਨੂੰ ਹੈ ਨਾ ਡੇਢ ਕੁ ਮਹੀਨਾ ਹੋ ਗਿਆ, ਡੇਢ ਤੋਂ ਵੀ ਸ਼ਾਇਦ ਵੱਧੇ ਹੋ ਗਿਆ ਹੈ ਨਾ। ਹੁਣ ਵੀ ਬਸ ਜੇ ਚੱਕਾਂ ਜਿਹੀਆਂ 'ਚ ਲੰਘ ਗਿਆ। ਅਤੇ ਕੱਲ੍ਹ ਇਹਦੀ ਅੱਖ ਨੂੰ ਪਤਾ ਨਹੀਂ ਕੀ ਹੋ ਗਿਆ ਸੀ, ਅਤੇ ਡਾਕਟਰ ਨੂੰ ਬੁਲਾਇਆ, ਡਾਕਟਰ ਸ਼ਾਮ ਨੂੰ ਆ ਗਏ ਸੀ। ਅਤੇ ਡਾਕਟਰ ਸਾਹਿਬ ਨੇ ਇਹ ਦੱਸਿਆ ਵੀ ਆਈ ਫਲੂਡ ਵੀ ਹੋ ਗਿਆ ਹੈ ਨਾ, ਇਨਫੈਕਸ਼ਨ ਹੋਈ ਹੋਈ ਆ। ਅਤੇ ਚਲੋ ਰਾਤ ਵੀ ਉਹ ਇੰਜੈਕਸ਼ਨ ਲਾ ਗਏ, ਅਤੇ ਸਵੇਰੇ ਫਿਰ ਹੁਣ ਨਾ ਇਹ ਖੁਰ ਬਣਾਉਣ ਵਾਲਾ ਭਾਈ ਆ ਗਿਆ।
ਅਤੇ ਕਾਫੀ ਪਤਾ ਕਰਨ ਤੋਂ ਬਾਅਦ ਸਾਨੂੰ ਇਹਦਾ ਨੰਬਰ ਮਿਲਿਆ ਅਤੇ ਫਿਰ ਨੰਬਰ ਮਿਲੇ ਤੋਂ ਬਾਅਦ ਇਹਨੂੰ ਫੋਨ ਕੀਤਾ। ਇਹਨੇ ਤਿੰਨ ਦਿਨ ਦਾ ਸਮਾਂ ਦਿੱਤਾ ਸੀ ਅਤੇ ਪਰਸੋਂ ਇਹਨੂੰ ਫੋਨ ਕਰਿਆ ਸੀ ਅਤੇ ਚਲੋ ਅੱਜ ਇਹ ਆਪਣੇ ਕੋਲੇ ਆ ਗਿਆ। ਸਵੇਰੇ ਹੀ ਆ ਗਿਆ ਸੀਗਾ, ਨੌ ਕੁ ਵਜੇ ਹੋਏ ਆ, ਮੋਰਨਿੰਗ ਦਾ ਹੀ ਟਾਈਮ ਆ, ਨੌ ਕੁ ਨੌ ਹਾਂ ਨੌ ਕੁ ਵਜੇ ਹੋਣਗੇ, ਇੰਨਾ ਕੁ ਟਾਈਮ ਆ, ਉਦੋਂ ਹੀ ਆ ਗਿਆ ਇਹ। ਇਹਨੇ ਫੋਨ ਕੀਤਾ, ਇਹ ਕਹਿੰਦੇ ਚਲ ਮੈਂ ਘਰੇ ਹੀ ਆ, ਤੂੰ ਆ ਜਾ ਹੈ ਨਾ। ਚਲੋ ਆ ਗਿਆ। ਐਵੇਂ ਕਹੀਏ ਮੈਨੂੰ ਬਹੁਤ ਡਰ ਲੱਗਦਾ ਸੀਗਾ ਵੀ ਪਤਾ ਨਹੀਂ ਕਿਵੇਂ ਹੈ ਨਾ। ਆਰਾਮ ਨਾਲ ਖੜ੍ਹ ਕੇ ਗਾਂ ਨੇ, ਤੁਸੀਂ ਦੇਖ ਸਕਦੇ ਹੋ ਖੁਰ ਜਿਹੜੇ ਬਣਵਾ ਲਏ। ਅਤੇ ਇਹ ਵੀਰੇ ਦਾ ਤਰੀਕਾ ਵੀ ਬਹੁਤ ਵਧੀਆ ਲੱਗਿਆ ਮੈਨੂੰ ਹੈ ਨਾ, ਵਧੀਆ ਵੀ ਬਹੁਤ ਵਧੀਆ ਤਰੀਕੇ ਨਾਲ, ਜਿਹਦੇ ਨਾਲ ਕਟਰ ਨਾਲ ਨਾ ਪੱਥਰ ਪੁੱਥਰ ਕੱਟਦੇ ਹੁੰਦੇ ਨੇ, ਉੱਦਾਂ ਖੁਰ ਬਣਾ ਕੇ ਗਿਆ। ਬਹੁਤ ਵਧੀਆ ਤਰੀਕਾ ਲੱਗਿਆ ਮੈਨੂੰ ਹੈ ਨਾ। ਅਤੇ ਗਾਂ ਨੂੰ ਸੁੱਖ ਵੀ ਬਹੁਤ ਆ। ਦੇਖੋ ਆਰਾਮ ਨਾਲ ਖੜ੍ਹੀ ਆ, ਇਹਨੂੰ ਇਹਨੂੰ ਆਰਾਮ ਮਿਲ ਲਿਆ। ਬਹੁਤ ਪ੍ਰੋਬਲਮ ਸੀਗੀ ਇਹਨੂੰ ਵਿਚਾਰੀ ਨੂੰ ਤੁਰਨ ਦੇ ਵਿੱਚ, ਬੈਠਣ ਦੇ ਵਿੱਚ। ਸਾਡੀ ਰੋਜ਼ ਲੜਾਈ ਹੁੰਦੀ ਸੀ ਇਹਦੇ ਪਿੱਛੇ, ਰੋਜ਼ ਹੁੰਦੀ ਸੀ। ਵੱਡਾ ਬੇਟਾ ਰੋਜ਼ ਲੜਦਾ ਸੀ, ਮੰਮਾ ਅੱਜ ਫੇਰ ਨਹੀਂ ਫੋਨ ਕੀਤਾ, ਫਿਰ ਨਹੀਂ ਫੋਨ ਕੀਤਾ। ਅਤੇ ਪਿਛਲੇ ਸਾਲ ਸਾਨੂੰ ਨਾ ਨੰਬਰ ਲਿਖਾ ਕੇ ਗਿਆ ਸੀ ਭਾਈ, ਅਤੇ ਉਦੋਂ ਮੈਨੂੰ ਹੈ ਨਾ ਸ਼ੱਕ ਜਿਹੀ ਪੈਂਦਾ ਵੀ ਮੈਂ ਕਲੀਨਿਕ ਵਗੈਰਾ ਕਰਦੀ ਸੀ। ਇਹਨਾਂ ਨੇ ਪਤਾ ਨਹੀਂ ਕਿਹੜੀ ਕਾਪੀ ਚੱਕ ਕੇ ਨਾ ਉਹਦੇ 'ਤੇ ਨੰਬਰ ਲਿਖ ਲਿਆ ਖੁਰ ਬਣਾਉਣ ਵਾਲੇ ਦਾ, ਅਤੇ ਅਸੀਂ ਲੱਭ ਲੱਭ ਥੱਕ ਗਏ, ਸਾਨੂੰ ਉਹ ਕਾਪੀ ਨਹੀਂ ਲੱਭੀ। ਮੌਕੇ 'ਤੇ ਕਦੇ ਕੋਈ ਚੀਜ਼ ਮਿਲਦੀ ਵੀ ਨਹੀਂ ਹੁੰਦੀ ਹੈ ਨਾ, ਖਾਸ ਕਰ ਸਾਡੇ ਘਰ 'ਚ ਤਾਂ ਮਿਲਦੀ ਨਹੀਂ ਮੌਕੇ 'ਤੇ ਕੋਈ ਵੀ ਚੀਜ਼ ਇੱਦਾਂ ਦੀ ਹੈ ਨਾ। ਅਤੇ ਮੇਰੇ ਖਿਆਲ ਨਾਲ ਅਸੀਂ ਤਿੰਨੇ ਜਾਣੇ, ਵੱਡਾ ਬੇਟਾ, ਮੈਂ ਅਤੇ ਹੈ ਨਾ ਇਹਨਾਂ ਦੇ ਡੈਡੀ, ਅਸੀਂ ਉਹ ਕਾਪੀ ਡਾਇਰੀ ਸਭ ਫਰੋਲਤਾ, ਸਾਨੂੰ ਨੰਬਰ ਨਹੀਂ ਲੱਭਿਆ ਹੈਗਾ। ਅਤੇ ਇੱਥੇ ਥੋੜ੍ਹਾ ਜਿਹਾ ਟੱਪੀ ਸੀਗੀ, ਮਗਰਲੇ ਪੈਰਾਂ ਤੋਂ ਬਹੁਤ ਜ਼ਿਆਦਾ ਤਕਲੀਫ ਸੀ, ਮੂਹਰੇ ਨਹੀਂ ਸੀ ਉਨੀ ਤਕਲੀਫ, ਮਗਰਲੇ ਪੈਰਾਂ ਤੋਂ ਸੀਗੀ ਜ਼ਿਆਦਾ ਤਕਲੀਫ। ਮਗਰਲੇ ਖੁਰ ਜਿਹੜੇ ਸੀਗੇ ਨਾ ਉਹ ਜ਼ਿਆਦਾ ਉਹ ਹੋਏ ਸੀ, ਵਧੇ ਹੋਏ ਸੀਗੇ। ਦੇਖਿਓ ਹੁਣ ਭਾਈ ਨੇ ਕਿਵੇਂ ਕੱਟ ਕੱਟ ਕੇ ਲਾ ਦੇਣਾ ਆ। ਬਹੁਤ ਤਿੱਖਾ ਇਹਦਾ ਹਜ਼ਾਰ ਜਿਹਾ ਹੋਊਗਾ। ਮੈਂ ਵੀਡੀਓ ਬਣਾਉਂਦੀ ਸੀ ਯਾਰ ਨਾ, ਮੈਨੂੰ ਤਾਂ ਦੇਖ ਕੇ ਹੀ ਆਈ ਆਈ ਜਾਵੇ। ਮੈਂ ਕਿਹਾ ਇਹ ਵੀ ਇੱਕ ਦਿਮਾਗ ਆ ਇੱਕ ਹੈ ਨਾ, ਇੱਕ ਜੋਬ ਆ ਇਹਦੀ। ਬਹੁਤ ਵਧੀਆ ਬਣਾ ਕੇ ਗਿਆ। ਅਤੇ ਪੈਟਰੋਲ ਕਹਿ ਕੇ ਗਿਆ, ਕਹਿੰਦਾ ਇਹਦੇ ਪੈਰਾਂ 'ਤੇ ਪੈਟਰੋਲ ਪਾਈ ਜਾਇਓ ਹਫ਼ਤਾ ਕੁ, ਅਤੇ ਉਹ ਲਿਆਂਦਾ ਸੀ ਅਤੇ ਪਾਉਣਾ ਸ਼ੁਰੂ ਕਰਤਾ। ਅੱਜ ਤਾਂ ਬਹੁਤ ਸੁੱਖ ਜਿਹੇ 'ਚ ਰਹੀ ਐ ਮੈਂ ਕਹਾਂ ਇਹ ਪੂਰਾ ਦਿਨ। ਰਾਤ ਤਾਂ ਬਹੁਤ ਟੈਨਸ਼ਨ ਹੋ ਗਈ ਸੀਗੀ ਮੈਨੂੰ ਬਹੁਤ ਜ਼ਿਆਦਾ ਹੈ ਨਾ, ਵੀ ਅੱਖ ਦਾ ਪਤਾ ਨਹੀਂ ਕੀ ਬਣੂਗਾ। ਕਾਫੀ ਜ਼ਿਆਦਾ ਅੱਖ ਦੇ ਜਿਹੜਾ ਅੰਦਰਲਾ ਮਾਸ ਹੁੰਦਾ ਉਹ ਬਾਹਰ ਨੂੰ ਆ ਗਿਆ ਸੀਗਾ, ਕਾਫੀ ਜ਼ਿਆਦਾ ਆ ਗਿਆ ਸੀ। ਹਲੇ ਵੀਡੀਓ ਦੇ ਵਿੱਚ ਘੱਟ ਲੱਗਦਾ ਸੀ, ਸ਼ਾਮ ਨੂੰ ਤਾਂ ਜ਼ਿਆਦਾ ਹੀ ਆ ਗਿਆ ਸੀ। ਜਦੋਂ ਤੱਕ ਫਿਰ ਡਾਕਟਰ ਮੇਰੇ ਖਿਆਲ ਨਾਲ ਆਏ ਆ, ਸੱਤ ਕੁ ਵਜੇ ਡਾਕਟਰ ਆਏ, ਫਿਰ ਉਹ ਟੀਕਾ ਲਾ ਕੇ ਗਏ, ਫਿਰ ਦੱਸਿਆ ਉਹਨਾਂ ਨੇ। ਦੇਖੋ ਕਟਰ ਨਾਲ ਹੀ ਬਣਾ ਤਾ ਹੈ ਨਾ, ਕਿੰਨਾ ਜ਼ਿਆਦਾ ਜਿੱਦਾਂ ਪੱਥਰ ਵੱਢਦੇ ਤੇ ਉੜਦਾ ਹੁੰਦਾ।
ਉੱਦਾਂ ਉੱਡਦਾ। ਖੜ੍ਹ ਗਈ ਵਿਚਾਰੀ ਆਰਾਮ ਨਾਲ। ਤਕਲੀਫ ਜਦੋਂ ਹੁੰਦੀ ਹੈ ਪਸ਼ੂ ਨੂੰ ਨਾ, ਬਹੁਤ ਔਖਾ ਲੱਗਦਾ ਆ। ਆਪਣੇ ਕੋਲ ਤਾਂ ਕੋਈ ਹੋਰ ਸਾਧਨ ਵੀ ਨਹੀਂ ਹੈਗਾ, ਆਪਣੇ ਤਾਂ ਘਰ ਵੀ ਇਹਨਾਂ ਸਿਰ 'ਤੇ ਚੱਲਦੇ ਨੇ, ਹੈ ਨਾ, ਪਸ਼ੂਆਂ ਦੇ ਸਿਰ 'ਤੇ ਆਪਣਾ ਸਾਰਾ ਸਾਰਾ ਕਾਰੋਬਾਰ ਇਹਨਾਂ ਦੇ ਸਿਰ 'ਤੇ ਆ ਵਿਚਾਰਿਆਂ ਦੇ। ਤਰਸ ਆਉਂਦਾ ਸੀਗਾ। ਇੱਕ ਦਿਨ ਨਾ ਵੱਡੇ ਬੇਟੇ ਨੇ ਲੈ ਕੇ ਬੁਰਸ਼ ਹੈ ਨਾ, ਜਿਹੜਾ ਨਹਾਉਣ ਵਾਲਾ, ਉਹਦੇ ਨਾਲ ਚੰਗੀ ਤਰ੍ਹਾਂ ਇਹਦੇ ਪੈਰ ਪੂਰ ਸਾਫ਼ ਕਰੇ। ਕਹਿੰਦਾ ਮੰਮਾ ਕੁਛ ਤਾਂ ਆਰਾਮ ਮਿਲੂ ਇਹਨੂੰ। ਮੈਂ ਵੀ ਕਿਹਾ, ਮੈਂ ਕਿਹਾ ਚੱਲ ਧੋ ਦੇ ਵਿਚਾਰੀ ਨੂੰ, ਆਰਾਮ ਮਿਲੂਗਾ। ਅਤੇ ਵੀਡੀਓ ਨੂੰ ਪੂਰੇ ਧਿਆਨ ਨਾਲ ਦੇਖਿਓ ਵੀਰਾ। ਮੈਂ ਇਹਨੂੰ ਬਾਅਦ ਦੇ ਵਿੱਚ ਦੱਸਤਾ ਸੀ ਵੀ ਆਪਣਾ YouTube channel ਆ ਅਤੇ ਨੰਬਰ ਬੋਲ ਕੇ ਗਿਆ। ਕਦੇ ਕਿਸੇ ਨੂੰ ਵੀ ਲੋੜ ਹੋਵੇ ਨਾ, ਮੈਂ ਲਿਖ ਕੇ ਵੀ ਨੰਬਰ ਲਾ ਦੂੰਗੀ, ਉੱਦਾਂ ਮੈਨੂੰ ਵੀ ਨਹੀਂ ਯਾਦ, ਵੀਡੀਓ ਸੁਣ ਕੇ ਧਿਆਨ ਨਾਲ ਮੈਂ ਨੰਬਰ ਲਿਖ ਕੇ ਲਾਉਂਗੀ। ਦੋ ਵਾਰੀ ਬੋਲਿਆ ਸੀ ਵੀਰੇ ਨੇ ਆਪਦਾ ਨੰਬਰ, ਜੇ ਕਿਸੇ ਨੂੰ ਲੋੜ ਹੋਵੇ ਤਾਂ ਤੁਸੀਂ ਵੀ ਫੋਨ ਕਰ ਸਕਦੇ ਹੋ। ਕੁਛ ਨਹੀਂ ਵਿਚਾਰੇ ਨੇ ਖਾਧਾ ਪੀਤਾ, ਆਇਆ ਆ ਕੇ ਮੇਰੇ ਖਿਆਲ ਨਾਲ ਬਸ ਵੱਧ ਤੋਂ ਵੱਧ ਅੱਧਾ ਕੁ ਘੰਟਾ ਲੱਗਿਆ ਸੀ ਇਹਨੂੰ। ਅਤੇ ਮੈਂ ਕਿਹਾ ਵੀ ਸੀ, ਮੈਂ ਵੀਰੇ ਚਾਹ ਬਣਾ ਦਿੰਦੀ ਹਾਂ, ਕਹਿੰਦਾ ਨਹੀਂ ਜੀ ਰੋਜ਼ੇ ਚੱਲਦੇ ਆ। ਸ਼ਾਇਦ ਮੁਸਲਮਾਨ ਭਾਈਚਾਰੇ 'ਚੋਂ ਸੀਗਾ ਵੀਰਾ, ਹੈ ਨਾ। ਬੜੇ ਹੀ ਪਿਆਰ ਨਾਲ ਹੈ ਨਾ ਹੋਏ। ਮੈਨੂੰ ਐਂ ਲੱਗਦਾ ਸੀ ਵੀ ਪਤਾ ਨਹੀਂ ਕਿੰਨਾ ਕੁ ਹੋਊਗਾ, ਵੀ ਚਲੋ ਇੰਨਾ ਕੁ ਤਾਂ ਹੁਣ ਇਹਨਾਂ ਦਾ ਉਹ ਇੱਕ ਉਹ ਹੁੰਦਾ ਨਾ ਤਜਰਬਾ, ਵੀ ਉਨਾ ਕੁ ਤਾਂ ਕਰਨਾ ਹੀ ਸੀ। ਇਹ ਨਹੀਂ ਮੈਨੂੰ ਪਤਾ ਵੀ ਕਿੱਥੋਂ ਆਇਆ ਸੀ ਵੀਰਾ, ਬਸ ਨੰਬਰ ਜ਼ਰੂਰ ਬੋਲਤਾ ਸੀਗਾ ਵੀਰੇ ਨੇ।
ਭਾਈ ਆ ਜੀ।
ਅੱਛਾ ਜੀ।
ਪੈਟਰੋਲ ਪਾਈ
ਥੱਲੇ ਬਹੁਤੇ ਤਾਂ ਨਹੀਂ ਖਰਾਬ?
ਜ਼ਿਆਦਾ ਖਰਾਬ। ਇਹਦਾ ਪੈਟਰੋਲ ਪਾਈ, ਪੈਟਰੋਲ ਦਾ ਹੋ ਜਾਣਾ ਜੀ ਸੈੱਟ ਜੀ।
ਠੀਕ ਹੈ।
ਹੁਣ ਸਹੀ ਤੁਰੂਗੀ?
ਦੇਖ ਲੈ ਤੂੰ।
ਹਾਂ, ਤੋਰ ਕੇ ਦੇਖ ਲਓ।
ਹਾਂ।
ਸਹੀ ਹੈ।
ਸਾਨੂੰ ਤਾਂ ਵੀਰੇ ਪਹਿਲਾਂ ਨੰਬਰ ਹੀ ਨਹੀਂ ਮਿਲਿਆ, ਬਹੁਤ ਔਖਾ ਸੀ ਦਾ ਨੰਬਰ ਤੇਰਾ ਲੱਭਿਆ।
ਅੱਛਾ ਜੀ।
ਫਿਰ ਇੱਥੇ ਕਹਿੰਦੀ ਬੱਬੂ ਹੋਣਾ ਤਾਂ ਪਤਾ ਲੱਗਿਆ।
ਹਾਂ, ਬੱਬੂ ਉਹਨਾਂ ਕਰਕੇ।
ਹਾਂ, ਇੱਕ ਤਾਂ ਭੱਜਦੀਆਂ ਵਾਲਾ ਨੇ ਤਾਂ ਭਾਈ।
ਹੁਣ ਤਾਂ ਜੇ ਮਾੜੀ ਮੋਟੀ ਕੱਟ ਹੋਊ, ਪੈਟਰੋਲ ਪਾਈ ਆ, ਉਹਦਾ ਸੈੱਟ ਹੋ ਜਾਣਾ।
ਠੀਕ ਹੈ ਵੀਰੇ,
ਜ਼ਖਮ ਦੀਆਂ ਇੱਕ ਪੈਰ ਦੀ।
ਠੀਕ। ਨੰਬਰ ਬੋਲ ਦਿਓ ਵੀਰੇ, ਫੇਰ ਕਿਸੇ ਨੂੰ ਲੋੜ ਹੁੰਦੀ, ਆਪਣਾ ਚੈਨਲ ਹੈ YouTube ਤੇ।
ਅਠਾਨਵੇਂ ਸੱਤ ਪਚਾਸੀ ਛਿਆਸੀ ਨੌ ਸੌ ਜੀ।
ਠੀਕ, ਇੱਕ ਵਾਰੀ ਹੋਰ ਬੋਲ ਦਿਓ।
ਅਠਾਨਵੇਂ ਸੱਤ ਪਚਾਸੀ ਜੀ ਛਿਆਸੀ ਨੌ ਸੌ।
ਠੀਕ ਹੈ, ਬਾਕੀ ਮੈਂ ਲਿਖ ਕੇ ਲਾ ਦੂੰਗੀ ਉੱਤੇ। ਚੈਨਲ ਆਪਣਾ YouTube ਤੇ। ਹੂੰ ਗਿਆ ਗਿਆ ਭਾਈ ਹੁਣ ਤਾਂ। ਕਿੰਨੇ ਸੋਹਣੇ ਬਣ ਗਏ।
ਡਾਕਟਰ ਨੂੰ ਸਤਿ ਸ੍ਰੀ ਅਕਾਲ ਬੁਲਾਉਂਦਾ।
ਜੀ ਦੇ ਪੈਰਾਂ ਨੂੰ ਨਾ ਮਾਰਿਆ।
ਜਾ। ਖੜ ਜਾ। ਨਾ। ਇਹ ਕੀ ਬਿਮਾਰੀ ਹੁੰਦੀ ਹੈ?
ਬਿਮਾਰੀ ਨਹੀਂ ਹੁੰਦੀ, ਸੋਜ ਆ ਜਾਂਦੀ ਉਹਦੇ ਵਿੱਚ ਲੱਗਣ ਲੁੱਗਣ ਨਾਲ।
ਅੱਛਾ। ਉਹ ਬੱਚੀ ਹੋਈ ਆਪਣੀ ਸਾਲ ਦੀ ਹੋ ਗਈ ਹੈ, ਕਿੰਨੇ ਟਾਈਮ ਤੱਕ ਹੋਈ?
ਬਸ ਦੋ ਦੋ ਚਾਰ ਮਹੀਨੇ ਤੱਕ ਉਹਨੂੰ ਲੱਗਣਾ ਚਾਹੀਦਾ ਬਸ।
ਹੁਣ ਸਰੀਰ ਠੀਕ ਆ, ਵਜਨ ਘੱਟ ਤਾਂ ਨਹੀਂ ਹੋਇਆ?
ਘੱਟ ਆ ਥੋੜਾ ਜਿਹਾ ਜੀ, ਪੈਂਤੀ ਚਾਲੀ ਕਿਲੋ।
ਅਰੇ ਵਜਨ
ਇਹ ਖੁੱਲ ਗਈ।
ਖੁਰਾਕ ਤੇ ਤਾਂ ਹੋ ਗਈ। ਅੱਛਾ।
ਬਾਰਾਂ ਤੋਂ ਪੰਦਰਾਂ, ਪੰਦਰਾਂ ਮਹੀਨੇ ਦੀ ਹੋ ਗਈ।
ਹਜੇ ਤਾਂ ਨਿਆਣੀ ਆ ਉਹ।
ਹਜੇ ਤਾਂ ਨਹੀਂ, ਹਜੇ ਤਾਂ ਸਾਲ ਤੱਕ ਰਹੂਗਾ।
ਹੂੰ, ਢਾਈ ਸਾਲ ਦੀ ਘੱਟੋ ਘੱਟ।
ਇਹ
ਇੱਕ ਰਹਿ ਗਿਆ।
ਆਪਣੀ ਹੈ।
ਓਏ ਹਿੱਲ ਗਈ ਨਾ।